ਚਮਕੌਰ ਸਾਹਿਬ ਦੇ ਨਜ਼ਦੀਕ ਪੈਂਦੇ ਪਿੰਡ ਰੁੜਕੀ ਹੀਰਾਂ ਤੋਂ ਸੱਤ ਫਰਵਰੀ ਤੋਂ ਲਾਪਤਾ ਬਡਵਾਲੀ ਪਿੰਡ ਦਾ ਨੌਜਵਾਨ ਹਰਵਿੰਦਰ ਸਿੰਘ ਬਬਲਾ ਦੀ ਉਕਤ ਪਿੰਡ ਦੇ ਟੋਭੇ ਵਿੱਚੋਂ ਹੀ ਅੱਜ ਲਾਸ਼ ਬਰਾਮਦ ਹੋ ਗਈ ਹੈ। ਵਰਣਨਯੋਗ ਹੈ ਕਿ ਬਬਲਾ ਸੱਤ ਫਰਵਰੀ ਤੋਂ ਲਾਪਤਾ ਸੀ ਅਤੇ ਉਸ ਦਿਨ ਤੋਂ ਹੀ ਉਸਦੇ ਪਰਿਵਾਰਕ ਮੈਂਬਰ ਉਸ ਦੀ ਭਾਲ ਕਰ ਰਹੇ ਸਨ। ਪਰਿਵਾਰਕ ਮੈਂਬਰਾਂ ਨੇ ਉਸਦੇ ਦੋਸਤਾਂ ਤੇ ਇਲਜ਼ਾਮ ਲਗਾਏ ਸਨ ਕਿ ਉਹਨਾਂ ਨੇ ਸੱਤ ਫਰਵਰੀ ਦੀ ਰਾਤ ਨੂੰ ਬਬਲਾ ਨਾਲ ਪਿੰਡ ਰੁੜਕੀ ਹੀਰਾਂ ਦੇ ਟੋਭੇ ਕੋਲ ਲੜਾਈ ਕੀਤੀ ਸੀ। ਉਸ ਤੋਂ ਲੜਾਈ ਤੋਂ ਬਾਅਦ ਬਬਲਾ ਇਸ ਪਿੰਡ 'ਚੋਂ ਗਾਇਬ ਹੋ ਗਿਆ ਸੀ। ਪੁਲਿਸ ਵੱਲੋਂ ਉਸਦੇ ਦੋਸਤਾਂ ਖਿਲਾਫ ਮਾਮਲਾ ਦਰਜ ਕਰਕੇ ਪਿੰਡ ਦੇ ਹੀ ਟੋਭੇ ਵਿੱਚੋਂ ਬਬਲਾ ਦੀ ਭਾਲ ਕੀਤੀ ਜਾ ਰਹੀ ਸੀ, ਕਿਉਂਕਿ ਉਸ ਦੀ ਲਾਸਟ ਲੋਕੇਸ਼ਨ ਜੋ ਹੈ ਉਹ ਟੋਭੇ ਦੇ ਕੋਲੋਂ ਦੀ ਆ ਕੋਲ ਤੋਂ ਆਈ ਸੀ। ਉੱਧਰ ਅੱਜ ਜਦੋਂ ਬਬਲਾ ਦੀ ਲਾਸ਼ ਮਿਲ ਗਈ ਤਾਂ ਮਾਹੌਲ ਬਹੁਤ ਹੀ ਗਮਗੀਨ ਹੋ ਗਿਆ, ਕਿਉਂਕਿ ਉਹ ਆਪਣੇ ਮਾਤਾ ਪਿਤਾ ਦਾ ਇਕਲੌਤਾ ਪੁੱਤਰ ਸੀ ਅਤੇ ਘਰ ਵਿੱਚ ਕਮਾਉਣ ਵਾਲਾ ਵੀ ਇਕੱਲਾ ਹੀ ਸੀ। ਇਸ ਮੌਕੇ ਬਬਲਾ ਦੇ ਪਿਤਾ ਨੇ ਰੋਂਦੇ ਹੋਏ ਦੱਸਿਆ ਕਿ ਉਸ ਦੇ ਦੋਸਤਾਂ ਨੇ ਹੀ ਉਸ ਦਾ ਕਤਲ ਕੀਤਾ ਹੈ, ਜਿਨ੍ਹਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਉੱਧਰ ਡੀਐਸਪੀ ਮਨਜੀਤ ਸਿੰਘ ਔਲਖ ਨੇ ਵੀ ਪਰਿਵਾਰ ਨੂੰ ਪੂਰਾ ਭਰੋਸਾ ਦਿੱਤਾ ਹੈ ਕਿ ਉਹ ਇਹਨਾਂ ਦੋਸ਼ੀਆਂ ਤੇ ਸਖਤ ਤੇ ਸਖਤ ਕਾਰਵਾਈ ਕਰਨਗੇ। ਇਸ ਮੌਕੇ ਡੀਐਸਪੀ ਮਨਜੀਤ ਸਿੰਘ ਔਲਖ ਤੇ ਐਸਐਚਓ ਰੋਹਿਤ ਸ਼ਰਮਾ ਖੁਦ ਇਸ ਸਾਰੇ ਮਾਮਲੇ ਦੀ। ਸਰ, ਆਪਣੇ ਜਿਹੜਾ ਮੁੰਡਾ ਸੱਤ ਫਰਵਰੀ ਤੋਂ ਲਾਪਤਾ ਸੀ ਹਰਵਿੰਦਰ ਸਿੰਘ, ਉਹਨਾਂ ਦੀ ਅੱਜ ਡੈੱਡ ਬੋਡੀ ਮਿਲੀ ਹੈ ਰੁੜਕੀ ਹੀਰਾਂ ਦੇ ਟੋਭੇ ਚੋਂ, ਤੇ ਇਹਦੇ ਵਿੱਚ ਕੀ ਅਪਡੇਟ ਹੈ ਜੀ?
ਉਹਦੇ ਵਿੱਚ ਅਸੀਂ ਲੱਗੇ ਹੋਏ ਸੀਗੇ, ਤੁਹਾਨੂੰ ਪਤਾ ਹੀ ਹੈ ਲਾ ਜਦੋਂ ਦਾ ਉਹ ਗੁੰਮ ਹੋਇਆ ਸੀ ਅੱਠ ਤਰੀਕ ਤੋਂ ਸਾਡੀ ਪੁਲਿਸ ਉਹਦੀ ਭਾਲ 'ਚ ਲੱਗੀ ਹੋਈ ਸੀਗੀ ਤੇ ਉਹਨਾਂ ਦੇ ਫਾਦਰ ਦੇ ਬਿਆਨਾਂ ਤੇ ਜਿਹੜੇ ਬੰਦੇ ਨਾਲ ਸੀ ਉਹਨਾਂ ਦੇ ਪਰਚਾ ਵੀ ਦਰਜ ਹੋਇਆ, ਜਿਹੜੇ ਸਾਡੇ ਕੋਲ ਅਰੈਸਟ ਹੈਗੇ ਆ, ਹੁਣ ਰਿਮਾਂਡ ਚੱਲ ਰਿਹਾ। ਉਸ ਤੋਂ ਬਾਅਦ ਅੱਜ ਪੁਲਿਸ ਦੀ ਕੋਸ਼ਿਸ਼ ਕਰਕੇ ਜਿਹੜੇ ਪਿੰਡ ਵਾਸੀ ਰੁੜਕੀ ਖੀਰਾ ਦੇ, ਉਹਨਾਂ ਦੀ ਮਦਦ ਨਾਲ ਅਸੀਂ ਟੋਭਾ, ਸਾਨੂੰ ਜਿੱਥੇ ਸ਼ੱਕ ਸੀਗਾ ਵੀ ਟੋਭੇ 'ਚ ਉਹ- ਉਹਦੀ ਡੈੱਡ ਬੋਡੀ ਹੋ ਸਕਦੀ ਹੈ, ਉਹ ਸਰਚ ਕਰ ਰਹੇ ਸੀਗੇ ਤੇ ਅੱਜ ਉਹ ਡੈੱਡ ਬੋਡੀ ਰਿਕਵਰ ਹੋ ਗਈ ਉੱਥੋਂ। ਉਹਨੂੰ ਅਸੀਂ ਪੋਸਟਮਾਰਟਮ ਵਾਸਤੇ ਭੇਜਤਾ ਆਪਣਾ ਰੋਪੜ ਸਿਵਲ ਹਸਪੀਟਲ। ਉਸ ਤੋਂ ਅੱਗੇ ਜਿਹੜਾ ਬਾਅਦ ਪੋਸਟਮਾਰਟਮ ਜੋ ਅਗਲੀ ਕਾਰਵਾਈ ਹੈ, ਉਹ ਪੁਲਿਸ ਅਮਲ 'ਚ ਲਿਆ ਰਹੀ ਹੈ।
ਸਰ, ਇਹਦੇ ਵਿੱਚ ਪਰਚੇ ਵਿੱਚ ਵਾਧਾ ਹੋਏਗਾ ਜੀ ਅੱਗੇ?
ਹਾਂਜੀ, ਜੋ ਧਾਰਾਵਾਂ ਦਾ ਵਾਧਾ ਹੈਗਾ ਉਹ ਤਾਂ ਹੋਣਾ ਹੀ ਹੋਣਾ ਜੀ। ਜੋ ਅ, ਹੁਣ ਡੈੱਡ ਬੋਡੀ ਪੋਸਟਮਾਰਟਮ ਹੋਣ ਤੋਂ ਬਾਅਦ ਜੋ ਵੀ ਧਾਰਾਵਾਂ ਅ, ਹੋਣਗੀਆਂ, ਉਹ ਨਾਲ ਲੱਗਣਗੀਆਂ ਇਹਨਾਂ ਦੇ।